ਚਲੋ ਪਹਿਲਾਂ ਬਲੌਗ ਸ਼ੁਰੂ ਕਰੋ।
ਹਾਂਜੀ, ਸਤਿ ਸ਼੍ਰੀ
ਲਓ ਜੀ, ਅੱਜ ਅਸੀਂ ਚੱਲੇ ਆਂ ਜੀ ਦੋਨੋਂ ਜਣੇ, ਮੈਂ ਤੇ ਮਨਪ੍ਰੀਤ।
ਘੁੰਮਣ ਜਲੰਧਰ ਕਿਤੇ ਹੈ ਨਾ, ਕਹਿੰਦੇ ਮੰਮੀ ਕਹਿੰਦੇ ਸਾਗ ਸਰਾਧਾ ਚ ਆ ਜਾਂਦਾ ਆ।
ਦੇਖ ਲਓ, ਦੇਖ ਲਿਓ ਜੇ ਮਿਲ ਜੀ।
ਦੇਖਾਂ।
ਸਾਡੀਆਂ ਪਲੇਟਾਂ ਆ ਗਈਆਂ। ਇਹਦਾ ਨਾਮ ਹੈਗਾ ਜੀ ਜੱਗੀ ਨਾਨ ਵਾਲਾ। ਕਿੰਨੇ ਦਾ?
ਡੇਢ ਸੌ ਦਾ।
ਡੇਢ ਸੌ ਦਾ। ਇੱਧਰ ਹੈਗਾ ਜੀ ਸੋਢਲ ਬਾਬਾ ਜੀ ਦਾ ਮੇਲਾ। ਖਾਸ ਕਰਕੇ ਰੁਕੇ ਆ ਜੀ ਸਾਗ ਕਰਕੇ, ਜੇ ਸਾਗ ਮਿਲਦਾ ਤੇ ਕਿਤੇੋਂ। ਹੂੰ
ਕਹਿੰਦਾ ਅੱਸੀ ਰੁਪਏ ਕਿਲੋ, ਸੱਠ ਰੁਪਏ ਕਿਲੋ ਦਿੱਤੀ ਆ ਕਿਲੋ।
ਚਲੋ, ਕਹਿੰਦੀ ਹੁਣ ਮੈਂ ਸੇਬ ਲੈਣੇ ਆ। ਆ ਗਈ ਆ ਪਲਕ ਵੀ। ਹਾਂਜੀ, ਆ ਗਈ, ਆ ਗਈ।
ਆ ਗਈ ਆ।
ਹਾਂ, ਦੇਖੀ ਆ ਮੈਂ। ਹੈਲੋ ਮੋਤੋ, ਮੈਗੀ
ਮੈਂ ਕਿਹਾ ਪਾਰੀ ਗੱਲ ਆ, ਕਹਿੰਦੇ ਬਾਅਦ ਚ ਬਾਅਦ ਚ।
ਮੈਗੀ ਖਾਣੀ ਫਿਰ? ਹਾਂਜੀ, ਪਹਿਲਾਂ ਮਾੜਾ ਜਿਹਾ ਬੂਹਾ ਬੰਦ ਕਰੋ ਬਾਹਰਲਾ, ਮੇਰਾ ਹੱਥ ਬਿਜ਼ੀ ਆ। ਦੇਖੋ ਮੂਲੀਆਂ, ਟਮਾਟਰ, ਸੇਬ, ਮੈਟ।
ਤੇ ਇੱਧਰ ਹਾਂਜੀ, ਸਤਿ ਸ਼੍ਰੀ ਅਕਾਲ। ਇੱਧਰ ਕਰ ਮੁਖੜਾ।
ਤੇ ਇੱਧਰ ਆ ਗਿਆ ਕਿਚਨ 'ਚ। ਹਾਂਜੀ।
ਤੇ ਟੀਚਰਾਂ ਵਾਸਤੇ ਇਹਨੇ ਲੈ ਕੇ ਆਣੇ ਆ ਗਿਫਟ ਗੁਫਟ ਆਪਣੇ। ਬਈ ਅੰਦਰ ਬੈਠੀ ਆ ਤਾਂ ਪਲਕ ਦਾ ਕੰਮ ਕਰਦੀ ਪਈ ਆ। ਕਾਹਦੀ ਤਿਆਰੀ ਕਰਨ ਲੱਗੇ ਆ?
ਆਲੂ ਉਬਾਲ ਕੇ ਨਾ ਇੱਧਰ ਸੁੱਕੇ ਸੁੱਕੇ ਬਣਾਣੇ ਆ।
ਚਲੋ।
ਨਹੀਂ ਕਿੱਦਾਂ ਦੀ ਚ ਜਵੈਣ। ਉਹ ਭਰਾ, ਨਾ ਨਾ ਨਾ, ਜਾਣਦੇ ਗੁੱਸੇ ਆਲੂ।
ਲਓ ਜੀ, ਕੀ ਬਾਤ ਹੈ। ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ। ਰੋਟੀ ਪਾਣੀ ਖਾ ਲਈਏ, ਮਿਲਦੇ ਆ ਜੀ ਫਿਰ ਤੁਹਾਨੂੰ, ਕਰਦੇ ਆ ਬਲੌਗ ਦਾ ਆਪਾਂ ਐਂਡ ਨਵੇਂ ਬਲੌਗ 'ਚ।
ਤੇ ਮਿਲਦੇ ਆ ਕੱਲ ਫਿਰ ਇੱਕ ਨਵੇਂ ਵਲੌਗ।
ਹਾਂਜੀ, ਲਓ ਜੀ, ਟਾਈਮ ਹੋ ਗਿਆ ਜੀ ਦਸ ਤੇ ਆਪਾਂ ਹੋ ਗਏ ਆ ਜੀ ਸਾਰੇ ਘਰ ਦੇ ਕੰਮਕਾਰ ਕਰਕੇ ਵਿਹਲੇ ਹੈ।
ਤੇ ਲਿਆਓ ਜੀ, ਲਿਆਓ, ਦੋ ਦੋ ਜੀ ਤੇ ਲਿਆਓ ਜੀ, ਮੈਂ ਕਿਹਾ ਲਿਆਓ।
ਲਓ ਤੇ ਚਲੋ ਪਹਿਲਾਂ ਬਲੌਗ ਸ਼ੁਰੂ ਕਰੋ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ। ਕੱਪੜੇ ਕੁਪੜੇ ਧੋ ਲਏ, ਸਾਰਾ ਕੰਮ ਕਰ ਲਿਆ।
ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ।
ਮੇਰੇ ਦੋ ਦਿਨ ਦੇ ਕੱਪੜੇ ਸੀ।
ਅੱਜ ਸਕੂਲ ਅੱਜ ਸਕੂਲ ਵੀ ਸ਼ੁਰੂ ਹੋ ਗਏ,
ਅੱਜ ਪੱਲੂ ਸਕੂਲ ਗਈ ਆ ਤੇ ਅਸੀਂ ਦਸ ਵਜੇ ਪੂਰੇ ਵਿਹਲੇ ਹੋ ਗਏ ਆ।
ਵਿਹਲੇ ਹੋਏ ਆ।
ਚਲੋ ਜੀ, ਅੱਜ ਨਾਸ਼ਤਾ ਕਰੀਏ।
ਚਲੋ ਆ ਗਿਆ, ਆ ਗਿਆ, ਆ ਗਿਆ। ਲਓ ਜੀ, ਟਾਈਮ ਹੋ ਗਿਆ ਜੀ ਸਾਢੇ ਬਾਰਾਂ ਤੇ ਹਾਂਜੀ, ਕਿੱਦਾਂ ਜੀ, ਚਲੀਏ? ਲਓ ਜੀ, ਅੱਜ ਅਸੀਂ ਚੱਲੇ ਆਂ ਜੀ ਦੋਨੋਂ ਜਣੇ, ਮੈਂ ਤੇ ਮਨਪ੍ਰੀਤ, ਨਾਨ ਖਾਣ।
ਘੁੰਮਣ।
ਕੁਲਚਾ ਨਹੀਂ, ਨਾਨ, ਨਾਨ ਖਾਣ, ਕਿਉਂਕਿ ਇਹ ਨਿਆਣੇ ਖਾਂਦੇ ਨਹੀਂ ਹੈਗੇ। ਠੀਕ ਹੈ ਜੀ, ਮਾਤਾ ਲਈ ਮਾਤਾ ਲਈ ਲੈ ਕੇ ਨਾ ਇੱਕ ਕੇ।
ਮੰਮੀ ਕਹਿੰਦੇ ਨਹੀਂ, ਮੈਂ ਕਹਿੰਦੇ ਖਾ ਨਹੀਂ ਹੁੰਦਾ ਮੇਰੇ ਤੋਂ।
ਚਲੋ ਠੀਕ ਆ ਫਿਰ, ਮਾਤਾ ਤੁਸੀਂ ਜੋ ਮਰਜ਼ੀ ਖਾਓ।
ਪੈਸੇ ਦੇ ਦਿਓ ਇਹਨਾਂ ਨੂੰ, ਮੈਗੀ ਮੰਗਵਾ ਲੂਗੇ ਨਾ ਮਗਰੋਂ।
ਚਲੋ ਠੀਕ, ਨਹੀਂ ਆਪ ਮੈਂ ਆ ਹੀ ਜਾਣਾ, ਆਪਾਂ ਪਲਕ ਨੂੰ ਲੈ ਕੇ ਆਉਣਾ।
ਤੇ ਪਲਕ ਨੂੰ ਲੈ ਕੇ ਆਣਾ ਤੇ ਪਲਕ ਨੇ ਖਾ ਕੇ ਹੁਣ ਟਿਊਸ਼ਨ ਨਹੀਂ ਜਾਣਾ, ਫੇਰ ਬਣਾ ਬਣੀ ਕਿੱਦਾਂ ਖਾਊਗੀ ਫੇ?
ਓਕੇ ਓਕੇ ਓਕੇ, ਦੇ ਜਾਂਦੇ, ਦੇ ਜਾਂਦੇ, ਦੇ ਜਾਂਦੇ, ਦੇ ਜਾਂਦੇ ਪੈਸੇ, ਕੋਈ ਗੱਲ ਨਹੀਂ।
ਆਪਾਂ ਰਸਤੇ 'ਚ ਫੋਨ ਕਰ ਦੇਵਾਂਗੇ ਇਹਨਾਂ ਨੂੰ, ਫਿਰ ਇਹ ਬਣ ਬਣਾ ਲੂਗੇ।
ਹਾਂ, ਬਣਾ ਲੈਣਗੇ। ਚਲੋ ਚਲੀਏ ਆਪਾਂ।
ਹੋਰ
ਚਲੋ ਜੀ, ਆਏ ਜੀ ਅਸੀਂ ਹੁਣ ਜਰਾ ਆਪਾਂ ਫੋਨ ਨਾਲ ਹੀ ਲੈ ਕੇ ਜਾਣਾ, ਬਲੌਗ ਇਹਨਾਂ ਨੇ ਘਰੇ ਤਾਂ ਬਣਾਉਣਾ ਨਹੀਂ ਕੋਈ ਵੀ। ਚਲੀਏ, ਹੋਰ ਹੋਰ ਚਲੋ ਚੱਲੀਏ ਫਿਰ, ਆਜੋ ਉੱਠੋ ਜੀ।
ਅਸੀਂ ਜੋਗੇ ਹੈ ਹੀ ਦੇਖਾਂਗੇ ਯਾਰ ਜਲੰਧਰ ਕਿਤੇ ਹੈ ਨਾ, ਕਹਿੰਦੇ ਮੰਮੀ ਕਹਿੰਦੇ ਸਾਗ ਸਰਾਧਾ ਚ ਆ ਜਾਂਦਾ ਆ, ਦੇਖਾਂਗੇ ਵੀ ਜੇ ਸਾਗ ਆ ਗਿਆ ਤਾਂ ਹਨਾ।
ਦੇਖ ਲਓ, ਦੇਖ ਲਿਓ ਜੇ ਮਿਲਦਾ ਤੇ ਕਿਤੇ ਹੋ।
ਨਾਲੇ ਪੱਲੂ ਮੇਰੀ ਮੰਗਦੀ ਆ, ਚੱਲਦੇ ਆ ਅੱਜ ਘੁੰਮ।
ਤੇ ਚਲੋ ਜੀ ਆਪਾਂ ਆਪਾਂ ਕਰ ਲਈ ਗੱਡੀ ਸਟਾਰਟ ਹੁਣ, ਤੇ ਅੱਜ ਅਸੀਂ ਦੋਨੋਂ ਜਣੇ ਚੱਲੇ ਆਂ ਜੀ ਘੁੰਮਣ ਫਿਰਨ।
ਮੈਂ ਤਾਂ ਦੋ ਤਿੰਨ ਵਾਰ ਕਿਹਾ, ਮੈਂ ਕਿਹਾ ਰਹਿਣ ਦਿੰਦੇ ਆ, ਚੱਲ ਛੱਡੋ ਪਰੇ।
ਨਹੀਂ ਜੇ ਤੇ ਦਿਲ ਕਰਦਾ ਖਾਣ ਨੂੰ ਤਾਂ ਫਿਰ ਰਹਿਣ ਕਿਉਂ ਦਿਓ?
ਫਿਰ ਮੇਰੀ ਸਲਾਹ ਹੋ ਗਈ, ਮੈਂ ਕਿਹਾ ਰਹਿਣ ਦਿੰਦੇ ਆ।
ਸਲਾਹ ਹੋ ਗਈ ਤੇਰੀ ਇੱਥੇ।
ਤੁਸੀਂ ਕਿਹਾ ਨਹੀਂ ਚੱਲ ਚੱਲ ਹੁਣ ਤੂੰ।
ਨਹੀਂ ਨਹੀਂ ਚੱਲ ਚੱਲਦੇ ਹੁਣ, ਫਿਰ ਵਾਪਸੀ ਤੇ ਪਲਕ ਨੂੰ ਨਾਲ ਲੈ ਕੇ ਆਵਾਂਗੇ ਜੀ।
ਤੁਸੀਂ ਕਹੋ ਮੁੜ ਕੇ ਨਾ ਨਾ ਮੈਨੂੰ ਕੋਈ ਲੈ ਕੇ ਨਹੀਂ ਗਿਆ।
ਆਹੋ ਇਹ ਵੀ ਗੱਲ ਸਹੀ ਆ, ਮੁੜ ਕੇ ਮੇਰੇ ਨਾਲ ਲੜੂਗੀ ਵੀ ਲੈ ਕੇ ਨਹੀਂ ਗਿਆ ਮੈਨੂੰ। ਕਿਉਂ ਜੀ, ਠੀਕ ਨਹੀਂ?
ਇਹਨਾਂ ਨੇ ਲੜਨਾ, ਹੋਰ ਕਿਹਨਾਂ ਲੜਨਾ ਵੀ ਤੁਸੀਂ ਦੱਸੋ ਸਾਰੇ ਜਾਣੇ।
ਹਾਂ ਚਲੋ ਬਣੇ ਰਹੀਓ ਬਲੌਗ ਨਾਲ ਜੀ, ਪਹੁੰਚ ਕੇ ਮਿਲਦੇ ਆ ਜੀ ਹੁਣ, ਫਿਰ ਪਲਕ ਨੂੰ ਲੈ ਕੇ ਨਾਲ ਆਵਾਂਗੇ ਵਾਪਸ।
ਹੋਰ ਕੀ,
ਲਓ ਜੀ ਸਾਡੀਆਂ ਪਲੇਟਾਂ ਆ ਗਈਆਂ। ਮੈਂ ਕਿਹਾ ਵੀ ਘੱਟ ਤੋਂ ਘੱਟ ਪੰਦਰਾਂ ਵੀਹ ਮਿੰਟ ਵੇਟ ਕਰਨ ਤੋਂ ਬਾਅਦ ਹਨਾ, ਰਸ਼ ਬਹੁਤ ਸੀਗਾ। ਉਹ ਰਸ਼ ਕਿੰਨਾ ਆ ਸਾਰੇ ਪਾਸੇ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ। ਲਓ ਜੀ ਆਪਾਂ ਆ ਗਏ ਆ ਜੀ, ਗੱਡੀ 'ਚ ਬਹਿ ਗਏ ਆ ਗਏ ਆਪਾਂ।
ਬਹੁਤ ਸਵਾਦ ਲੱਗੀ,
ਤੇ ਹਾਂਜੀ ਕਿੱਦਾਂ ਦੇ ਲੱਗੇ?
ਬਹੁਤ ਸਾਰੇ, ਪਰ ਖਾਦਾ ਇੱਕ ਇੱਕ।
ਪਰ ਯਾਰ ਰਸ਼ ਬਹੁਤ ਸੀ, ਰਸ਼ ਇੰਨਾ ਜ਼ਿਆਦਾ ਸੀ ਨਾ,
ਗਰਮੀ ਲੱਗਣ ਲੱਗ ਗਈ ਉੱਥੇ ਬਹੁਤ ਜ਼ਿਆਦਾ।
ਉਹੀ ਏਸੀ ਚੱਲਦਾ ਤਾਂ ਵੀ ਰਸ਼ ਇੰਨਾ ਜ਼ਿਆਦਾ ਸੀਗਾ ਤੇ ਨਾ ਬਲੌਗ ਵੀ ਨਹੀਂ ਬਣਾ ਸਕੇ ਉੱਥੇ, ਕੋਈ ਰਸ਼ ਹੀ ਭੀੜ ਇੰਨੀ।
ਹਾਂ ਹਾਂ,
ਇੱਕ ਟੇਬਲ ਦੇ ਉੱਤੇ ਆਪਾਂ ਦੋ ਬੈਠੇ ਆ, ਨਾਲ ਦੋ ਲੇਡੀਜ਼ ਤੇ ਬੰਦਾ ਹੋਰ ਬੈਠੇ ਆ, ਤੇ ਫਿਰ ਉੱਥੇ ਕਿੱਥੇ ਬਲੌਗ।
ਉਹਨਾਂ ਦੀ ਵਾਰੀ ਨਹੀਂ ਹਲੇ ਆਈ ਸੀ, ਮੈਂ ਕਿਹਾ ਸੀ ਲੇਟ ਹੋ ਜਾਣਾ, ਪਰ ਬਹੁਤ ਸਵਾਦ ਹੁੰਦੇ ਇਹਨਾਂ ਦੇ ਨਾਨ, ਇੱਕ ਇੱਕ ਹੀ ਖਾ ਲਓ ਨਾ ਬਸ ਤਸੱਲੀ ਹੋ ਜਾਂਦੀ ਆ।
ਆਹ ਹਾਂ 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 ਇਹ ਹੈਗੇ ਆ ਜੀ, ਦੇਖੋ ਜੀ ਇਹ ਹੈਗਾ ਜੀ ਇਹ ਵਾਲਾ ਜੀ ਜੱਗੀ, ਇਹਦਾ ਨਾਮ ਹੈਗਾ ਜੀ ਜੱਗੀ ਨਾਨ ਵਾਲਾ। ਤੇ ਚਲੋ ਹੁਣ ਚੱਲਦੇ ਆ ਜੀ ਪਲਕ ਦੇ ਸਕੂਲ ਤੇ ਮਿਲਦੇ ਆ ਫਿਰ। ਲਓ ਜੀ ਇੱਥੇ ਸੋਢਲ ਦਾ ਮੇਲਾ ਲੱਗਾ ਤੇ ਦੇਖੋ ਆ ਲੈ ਕੇ ਹਟੇ ਆ ਜੀ ਇੱਥੇ।
ਦੇ ਦੋ
ਕਿੰਨੇ ਦਾ?
ਡੇਢ ਸੌ ਦਾ।
ਡੇਢ ਸੌ ਦਾ ਦਵਾਂ ਹੁਣ?
ਸੋਹਣਾ ਆ। ਅੱਗੇ ਆਪਣੇ ਰੂਮ 'ਚ ਹੈਗਾ ਨਾ ਇੱਕ, ਇਹਨੂੰ ਪਹਿਲਾਂ ਵਾਸ਼ ਕਰਾਂਗੇ ਜਾ ਕੇ ਨਾ।
ਆਹੋ ਆਹੋ ਹਾਂ ਲੈ ਮੈਂ ਦਿੰਦਾ, ਇੱਕ ਮਿੰਟ ਕੱਢ ਕੇ, ਇੱਕ ਮਿੰਟ।
ਦੇ ਦੋ।
ਲਓ ਜੀ ਇੱਧਰੋਂ ਮੈਟ ਲੈ ਲਿਆ ਜੀ ਹੁਣ ਆਪਾਂ ਇੱਕ। ਇਹ ਅੱਗੇ ਕਰਤਾਰਪੁਰੋਂ ਲੱਭਦੇ ਸੀ, ਮਿਲਿਆ ਨਹੀਂ ਹੈਗਾ। ਰਸ਼ ਦੇਖੋ ਜੀ ਕਿੰਨਾ ਆ। ਇੱਧਰ ਹੈਗਾ ਜੀ ਸੋਢਲ ਬਾਬਾ ਜੀ ਦਾ ਮੇਲਾ ਤੇ ਅਸੀਂ ਉਧਰ ਗਲਤੀ ਨਾਲ ਇਸ ਪਾਸੇ ਨੂੰ ਮੁੜੇ ਆਏ। ਚਲੋ ਬਣੇ ਰਹੀਓ ਬਲੌਗ ਨਾਲ ਜੀ। ਹੁਣ ਗਾਂਹ ਸਬਜ਼ੀ ਭਾਜੀ ਲੈਣੀ ਸੀ, ਇਸ ਕਰਕੇ ਇੱਧਰ ਦੀ ਆਏ ਸੀਗੇ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆਂ ਜੀ ਫਿਰ। ਪਤਾ ਨਹੀਂ ਹੋਰ ਲੈਣ ਲੱਗੀ ਇੱਕ, ਚਲੋ ਦੇਖਦੇ ਆਂ। ਹੁਣ ਇੱਧਰੋਂ ਲੱਗੇ ਆ ਜੀ ਦੇਖਣ ਸਬਜ਼ੀ ਭਾਜੀ, ਬਾਕੀ ਪੁੱਛ ਲਈ ਰੇਟ ਰੂਟ ਹੋਰ ਕਿਸੇ ਚੀਜ਼ ਦਾ, ਜੇ ਕੋਈ ਚੀਜ਼ ਲੈਣੀ ਹੋਈ ਤਾਂ। ਲਓ ਜੀ ਖਾਸ ਕਰਕੇ ਰੁਕੇ ਆ ਜੀ ਸਾਗ ਕਰਕੇ, ਜੇ ਸਾਗ ਮਿਲਦਾ ਤੇ ਕਿਤੇੋਂ। ਬਾਕੀ ਦੇਖਦੇ ਆ ਕੀ ਲੈ ਕੇ ਆਉਂਦੀ ਆ ਕੇ। ਲਓ ਜੀ ਮੈਨੂੰ ਲੱਗਦਾ ਸਾਗ ਨਹੀਂ ਮਿਲਿਆ, ਦੇਖਦੇ ਆ ਕੀ ਹੋਰ ਕੀ ਮਿਲਦਾ ਆ। ਚਲੋ ਬਣੇ ਰਹੀਓ ਬਲੌਗ ਨਾਲ। ਲਓ ਜੀ ਸਾਗ ਨਹੀਂ ਮਿਲਿਆ, ਮੈਨੂੰ ਲੱਗਦਾ ਮੂਲੀਆਂ ਲਿੱਤੀਆਂ ਆ। ਚਲੋ ਦੇਖਦੇ ਆ ਕੀ ਰੇਟ ਮਿਲੀਆਂ ਆ। ਹੋਰ ਪਤਾ ਨਹੀਂ ਕੀ ਲੈਣ ਲੱਗੇ ਆ। ਟਮਾਟਰ ਮੈਂ ਕਿਹਾ ਵੀ ਜਿਹੜੀ ਜਿਹੜੀ ਚੀਜ਼ ਸਸਤੀ ਲੱਗਦੀ ਆ ਲੈ ਲਓ। ਚਲੋ ਬਾਕੀ ਰਸ਼ ਬਹੁਤ ਆ ਜੀ। ਚਲੋ ਬਣੇ ਰਹੀਓ ਬਾਕੀ ਬਲੌਗ ਨਾਲ, ਮਿਲਦੇ ਆ ਜੀ ਫਿਰ ਕਰਤਾਰਪੁਰ ਪਹੁੰਚ ਕੇ। ਹੁਣ ਨਹੀਂ ਪਲਕ ਦੇ ਸਕੂਲ ਪਹੁੰਚ ਗਏ। ਲਓ ਜੀ, ਹਾਂਜੀ, ਕੀ ਕੀ ਲਿਆਂਦਾ?
ਮੈਂ ਨਾ ਕੱਲ ਮੂਲੀਆਂ ਪੁੱਛੀਆਂ ਕਰਤਾਰਪੁਰ, ਕਹਿੰਦਾ ਅੱਸੀ ਰੁਪਏ ਕਿਲੋ।
ਹੂੰ
ਪੁੱਛਿਆ ਨਾ ਸ਼ੰਭੂ ਦੇ ਨਾਲ ਜਿਹੜਾ, ਕਹਿੰਦਾ ਅੱਸੀ।
ਆਹੋ ਆਹੋ,
ਸ਼ੰਭੂ ਕਹਿੰਦਾ ਮਹਿੰਗੀਆਂ ਕਰਕੇ ਅਸੀਂ ਲਿਆਂਦੇ ਨਹੀਂ, ਅੱਸੀ ਰੁਪਏ ਕਿਲੋ ਆ।
ਇੱਥੇ ਚਲੋ।
ਸੱਠ ਰੁਪਏ ਕਿਲੋ ਦਿੱਤੀ ਆ ਕਿਲੋ। ਹਰੇ ਪੱਤੇ ਦੇਖੋ ਹਰੇ। ਕੱਲ ਮੂਲੀ ਵਾਲੀ ਪਰੌਂਠੀ ਬਣਾਵਾਂਗੇ।
ਹੋਰ ਟਮਾਟਰ, ਗੋਭੀ,
ਟਮਾਟਰ ਚਾਲੀ ਰੁਪਏ, ਗੋਭੀ ਸੌ ਰੁਪਏ ਕਹਿੰਦਾ ਸੀ, ਬਟ ਉਹਦੇ ਵਿੱਚ ਵਿੱਚ ਕਿਤੇ ਦਾਗੀ ਆ। ਉਹ ਕਹਿੰਦਾ ਬਰਸਾਤ ਪੈ ਗਈ ਕਰਕੇ ਨਾ ਇਦਾਂ ਦੀ ਆਉਂਦੀ ਆ, ਪਰ ਇਹ ਖਰਾਬ ਨਹੀਂ।
ਚਲੋ ਹੂੰ ਚਲੋ ਚਲੋ ਲੈ ਲਈਆਂ ਹੁਣ ਜੋ ਲੈਣਾ ਸੀ।
ਮੈਂ ਕਿਹਾ ਰਹਿਣ ਦੋ, ਛੱਡੋ। ਹਾਂ ਹਾਂ ਹਾਂ, ਗਰਮੀ ਇੰਨੀ, ਮੂਲੀਆਂ ਬਹੁਤ ਸੋਹਣੀਆਂ।
ਚਲੋ ਹੁਣ ਪਹੁੰਚਦੇ ਆ ਜੀ ਪਲਕ ਦੇ ਸਕੂਲ ਤੇ ਮਿਲਦੇ ਆ ਜੀ ਉੱਥੇ ਜਾ ਕੇ ਤੁਹਾਨੂੰ। ਗਰਮੀ ਬਹੁਤ ਆ। ਚਲੋ ਠੀਕ ਠੀਕ। ਹੁਣ ਚੱਲੇ ਸੀ ਪਲਕ ਦੇ ਸਕੂਲੇ ਤੇ ਜਾਂਦੇ ਜਾਂਦੇ ਰਸਤੇ 'ਚ ਦਿਸ ਪਏ ਸੇਬ, ਕਹਿੰਦੀ ਹੁਣ ਮੈਂ ਸੇਬ ਲੈਣੇ ਆ। ਹੁਣ ਲਓ ਜੀ, ਹੁਣ ਸੇਬ ਹੀ ਲੈ ਹੀ ਲਏ ਆ। ਮੈਂ ਕਿਹਾ ਪੁੱਛਣ ਗਈ ਸੀਗੀ ਤੇ ਲੈ ਲੈ ਨਾਲ ਹੀ ਸੇਬ ਵੀ। ਚਲੋ ਸੇਬ ਤਾਂ ਬੰਦੇ ਕੋਲ ਦੇਖੋ ਵੀ ਬਹੁਤ ਸੋਹਣੇ ਸੀਗੇ ਪਏ, ਲਾਲ ਰੈੱਡ ਕਲਰ ਦੇ ਸੇਬ ਸੀਗੇ। ਚਲੋ ਦੇਖਦੇ ਆ ਕੀ ਰੇਟ ਮਿਲਦੇ ਆ ਇੱਥੇ। ਇੱਧਰ ਆਪਾਂ ਖੜੇ ਆ ਜੀ ਡਿਪਸ ਸਕੂਲ, ਪਲਕ ਦੇ ਸਕੂਲ ਬਾਹਰ, ਤੇ ਆ ਗਈ ਆ ਪਲਕ ਵੀ। ਹਾਂਜੀ ਆ ਗਈ ਆ ਗਈ ਹਾਂ ਦੇਖੀ ਆ ਮੈਂ, ਆਹ ਖੜੀ ਆ, ਕ੍ਰਾਸ ਕਰੇਗੀ ਨਾ ਸੜਕ ਹੁਣ।
ਆ ਗਈ ਆ, ਆਹ ਖੜੀ ਆ।
ਤੇ ਲਓ ਜੀ ਗੱਡੀਆਂ ਰਸ਼ ਬਹੁਤ ਆ, ਇਸ ਕਰਕੇ ਸੜਕ ਕ੍ਰਾਸ ਨਹੀਂ ਹੋ ਰਹੀ।
ਨਹੀਂ ਨਹੀਂ ਪਤਾ ਹੈਗਾ ਕ੍ਰੋਸ ਕਰਨੇ ਦਾ, ਸਾਰਾ ਕ੍ਰੋਸ ਕਰ ਲੈਂਦੀ ਆ।
ਹਾਂ ਆ ਗਈ ਆ ਗਈ ਆ ਗਈ ਆ ਗਈ ਆ ਗਈ।
ਹੈਲੋ,
ਹੈਲੋ ਮੋਟੇ, ਕੈਸੀ ਹੋ?
ਕਿੱਦਾਂ? Very nice. Hello motto,
Hello motto,
ਕਿੱਦਾਂ ਵੇ?
Very nice.
ਮਾਰੀ ਗੱਲ ਆਵੇ ਇੱਕ ਮੇਰੇ ਨਾਲ।
Maggi ਖਾਣੀ ਫਿਰ ਅੱਜ?
ਬਾਅਦ ਚ ਮੈਂ ਕਿਹਾ ਪਾਰੀ ਗੱਲ ਆ, ਲੇਕਿਨ ਬਾਅਦ ਚ ਬਾਅਦ ਚ
ਮੈਗੀ ਖਾ ਮੈਗੀ ਮੈਗੀ ਖਾਣੀ ਫਿਰ? ਚੱਲੀਏ ਵੇ? ਚਲੋ ਠੀਕ ਆ ਜੀ, ਆ ਗਈ ਪਲਕ, ਹੁਣ ਚੱਲੀਏ ਕਰਤਾਰਪੁਰ ਤੇ ਮਿਲਦੇ ਆ ਤੁਹਾਨੂੰ ਕਰਤਾਰਪੁਰ ਪਹੁੰਚ ਕੇ। ਲਓ ਜੀ ਆਪਾਂ ਪਹੁੰਚ ਗਏ ਆ ਜੀ ਕਰਤਾਰਪੁਰ, ਪਲਕ ਨੂੰ ਲੈ ਕੇ ਹੁਣ। ਭੈਣ ਜੀ ਪਹਿਲਾਂ ਮਾੜਾ ਜਿਹਾ ਬੂਹਾ ਬੰਦ ਕਰੋ ਬਾਹਰਲਾ, ਮੇਰਾ ਹੱਥ ਬਿਜ਼ੀ ਆ। ਲਓ ਜੀ
ਕਹਿੰਦੀ ਕਹਿੰਦੀ ਤੁਸੀਂ ਕੁਝ ਖਾਣ ਗਏ ਸੀ ਬਾਹਰ ਤੇ ਖਾਣ ਲਿਆ।
ਦੇਖੋ ਮੂਲੀਆਂ, ਟਮਾਟਰ, ਸੇਬ, ਮੈਟ।
ਆ ਮੈਂ ਅਸੀਂ ਨਾ ਸੋਢਲ ਬਾਲਟੀ ਆਏ ਤੇ ਮੈਂ
ਇਹ ਮੈਟ ਆਪਾਂ ਲੱਭਦੇ ਨਹੀਂ ਸੀਗੇ, ਹੁਣ ਮਿਲ ਪਏ ਉੱਥੋਂ।
ਇਹ ਇੱਥੋਂ ਲੱਭਦੇ ਨਹੀਂ ਸੀ, ਜਿਹੜਾ ਸਾਡੇ ਵਾਲੇ ਕਮਰੇ 'ਚ ਨਹੀਂ ਹੈਗਾ, ਇਹ ਉਹਦੇ ਨਾਲ ਦਾ ਆ।
ਹਾਂ
ਸਤਿ ਸ਼੍ਰੀ ਅਕਾਲ।
ਹਾਂਜੀ ਕਿੱਦਾਂ ਭਾਜੀ ਬੈਠੇ ਹੋ? ਬਾਹਰ ਕੋਈ ਆਇਆ। ਲਓ ਜੀ ਇੱਧਰ ਹੁਣ ਮੇਲ ਮੇਲ ਮਿਲਾਪ ਹੋ ਰਿਹਾ ਭੈਣ ਭਰਾ ਦਾ। ਚਲੋ ਆਹ ਆਂਟੀ ਆਏ ਆ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਫਿਰ ਬਾਅਦ ਵਿੱਚ ਤੁਹਾਨੂੰ ਹੁਣ।
ਲਓ ਜੀ, ਦੇਖ ਸਕਦੇ ਆ ਇੱਧਰ ਸਾਢੇ ਤਿੰਨ ਹੋ ਗਏ ਆ ਤੇ ਇੱਧਰ ਹਾਂਜੀ ਸਤਿ ਸ਼੍ਰੀ ਅਕਾਲ। ਇੱਧਰ ਖਾਣ ਡਿਆ ਆ ਮੈਗੀ।
ਸਵੇਰ ਦੀ ਰੋਟੀ ਹੁਣ ਖਾਣ ਲੱਗੇ ਆ। ਕੀ ਕਰੀਏ,
ਅਸੀਂ ਤਾਂ ਪਕਾਈ ਦੀ ਆ, ਤੁਸੀਂ ਹੁਣ ਖਾਣੀ ਆ ਤਾਂ ਸਾਡੀ ਗੱਲ ਤੇ ਜਿਹੜੇ। ਹਾਂਜੀ ਪ੍ਰਿੰਸ ਕਿੱਦਾਂ? ਇੱਧਰ ਕਰ ਮੁਖੜਾ।
ਮੁੱਕਾ ਸੋਹਣਾ ਹੈ ਨਾ ਬੜਾ।
ਉਹ ਦੇਖੋ, ਤੂੰ ਬਣਨਾ ਛੋਟਾ ਗੋਪੀ ਆ।
ਹਰਮਨ ਰਾਮਗੜੀਆ ਦੋ ਪੁਆਇੰਟ ਜ਼ੀਰੋ ਦੋ ਪੁਆਇੰਟ ਦੋ।
ਲਓ ਜੀ, ਇੱਧਰ ਚੱਲਦੀਆਂ ਗੱਲਾਂ ਬਾਤਾਂ ਤੇ ਪਲਕ, ਲਓ ਜੀ, ਇੱਧਰ ਪਲਕ ਨੇ ਵੀ ਰੋਟੀ ਰੋਟੀ ਖਾ ਲਈ ਆ। ਤੇ ਹਾਂਜੀ, ਇਹਨੂੰ ਬੰਦ ਕਰ ਪੁੱਤ, ਮਾੜਾ ਜਿਹਾ ਬੰਦ ਕਰ। ਹਾਂਜੀ, ਕਿੱਦਾਂ ਫੇ? ਮੈਗੀ ਸਿੰਪਲ ਬਣਾ ਕੇ ਦਵਾਂ?
ਹਾਂ, ਸਵਾਦ।
ਉਹਦੇ ਤੇ ਫਿਰ ਤੂੰ ਟਮਾਟਰ ਟਮੂਟਰ ਪਵਾ ਲਿਆ ਕਰਨਾ, ਤੂੰ ਬਿਨਾਂ ਟਮਾਟਰ।
ਯਾਰ, ਠੰਡੀ ਹੋ ਗਈ ਸੀਗੀ, ਸਵਾਦ ਹੀ ਨਹੀਂ ਲੱਗੀ।
ਚੱਲ ਕੋਈ ਗੱਲ ਨਹੀਂ।
ਸਿੰਪਲ ਬਣਾ ਕੇ ਦੋ, ਮੈਂ ਖਾਧੀ ਨਹੀਂ ਫਿਰ ਉਹ।
ਆ ਮੇਰੇ ਆ ਮੇਰੇ ਮੁੰਡੂ ਮੁੰਡੂ ਮੁੰਡੂ।
ਮੰਮੀ, ਤੰਗ ਨਾ ਕਰੋ।
ਆ ਮੇਰਾ ਮੁੰਡੂ ਮੁੰਡੂ ਮੁੰਡੂ, ਆ ਮੇਰੇ ਸੋਹਣਾ ਮੁੰਡੂ ਮੁੰਡੂ ਮੁੰਡੂ, ਸੋਹਣਾ ਪੁੱਤ ਆ ਮੇਰਾ।
ਹਾਂ ਹਾਂ। ਸਿੰਪਲ ਮੈਗੀ ਬਣਾਓ।
ਬਣਾ ਕੇ ਦਿੰਨੀ ਆ, ਚੱਲ ਠੀਕ ਆ। ਸੁੱਪੀ ਜਾਈ।
ਸੁੱਕੀ ਜਿਹੀ ਹਾਂ।
ਕਿੱਦਾਂ ਦਾ ਰਿਹਾ ਸਕੂਲ ਪੇ ਅੱਜ ਹੈ?
ਚੱਲ। ਚੱਲ।
ਲਓ ਜੀ, ਕੱਲ ਇਹਨਾਂ ਦੇ ਸਕੂਲੇ ਹੈਗਾ ਆ ਟੀਚਰਸ ਡੇ ਦਾ ਫੰਕਸ਼ਨ ਆ ਛੋਟਾ ਜਿਹਾ, ਤੇ ਨਾਲੇ ਦਾ ਜੀਕੇ ਦਾ ਪੇਪਰ ਆ।
ਤੇ ਪੇਪਰ ਵੀ ਹੈ ਸਾਡਾ। ਜੀ ਕੇ ਤੇ ਆਰਟ ਹੈ।
ਠੀਕ ਆ ਜੀ, ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਦੇ ਨਾਲ। ਮਿਲਦੇ ਆ ਜੀ, ਬਣਾਉਂਦੇ ਆ ਚਾਹ, ਪੀਂਦੇ ਆ ਵਧੀਆ ਜਿਹੀ।
ਜੀ, ਇੱਧਰ ਟਾਈਮ ਦੇਖ ਸਕਦੇ ਆ, ਪੌਣੇ ਸੱਤ ਹੋ ਗਏ ਆ ਤੇ ਇੱਧਰ ਆ ਗਿਆ ਕਿਚਨ 'ਚ। ਹਾਂਜੀ,
ਹੂੰ
ਤੇ ਇੱਧਰ ਗੁੰਨਦੇ ਪਏ ਆ ਆਟਾ।
ਇੱਧਰ ਆਟਾ ਗੁੰਨਣ ਲੱਗੀ ਆ ਤੇ ਮੈਂ ਆਲੂ ਰੱਖੇ ਆ, ਅੱਜ ਬਣਾਵਾਂਗੇ ਸੁੱਕੇ ਸੁੱਕੇ ਆਲੂ ਉਬਾਲ ਕੇ, ਜੀਰੇ ਦਾ ਤੜਕਾ ਲਾ ਕੇ, ਨਾਲੇ ਤੁਹਾਨੂੰ ਦਿਖਾਵਾਂਗੇ ਤੇ ਨਾਲੇ ਬਣਾਵਾਂਗੇ।
ਠੀਕ ਠੀਕ ਆ। ਠੀਕ ਆ।
ਆਟਾ ਗੁੰਨ ਲਵਾਂ ਮੈਂ ਕਿਹਾ, ਲਾਈਟ ਵੀ ਚਲ ਗਈ ਆ।
ਹੋਰ ਕੀ।
ਆਟਾ ਗੁੰਨ ਕੇ ਰੱਖ ਦਿੰਦੀ।
ਹਾਂਜੀ, ਤੇ ਇੱਧਰ ਆਲੂ ਹੁੰਦੇ ਪਏ ਆ। ਅੱਜ ਅਲੱਗ ਰੈਸਿਪੀ ਬਣਾਵਾਂਗੇ ਤਾਂ ਦਿਖਾਉਂਦੇ ਆ ਫਿਰ, ਹਨਾ। ਚਲੋ।
ਆਟਾ ਗੁੰਨ ਲਵਾਂ ਪਹਿਲਾਂ,
ਹਾਂ, ਗੁੰਨ ਲਓ ਆਟਾ ਫਿਰ, ਹਨਾ।
ਹੋਰ ਕੀ, ਜਾਨੂੰ ਆਲੂ ਉਬਲ ਜਾਣੇ ਆ ਇੱਧਰ।
ਠੀਕ ਆ।
ਹੋਰ
ਲਓ ਜੀ, ਟਾਈਮ ਹੋ ਗਿਆ ਜੀ ਅੱਠ ਤੇ ਹੁਣ ਮੈਂ ਚੱਲਾਂ ਪਲਕ ਨੂੰ ਲੈ ਕੇ ਬਾਜ਼ਾਰ, ਕਿਉਂਕਿ ਸਵੇਰੇ ਹੈਗਾ ਪੇਰੈਂਟ ਕੀ ਹੈ, ਟੀਚਰ ਡੇ
ਨਹੀਂ, ਫੰਕਸ਼ਨ ਆ ਛੋਟਾ ਜਿਹਾ।
ਆ, ਟੀਚਰ ਡੇ ਦਾ ਹੀ, ਤੇ ਟੀਚਰਾਂ ਵਾਸਤੇ ਇਹਨੇ ਲੈ ਕੇ ਆਣੇ ਆ ਗਿਫਟ ਗੁਫਟ ਆਪਣੇ ਸਕੂਲ ਦੀਆਂ। ਤੇ ਉਹ ਦੇਖੋ ਜੀ, ਅੰਦਰ ਬੈਠੀ ਆ ਤਾਂ ਪਲਕ ਦਾ ਕੰਮ ਕਰਦੀ ਪਈ ਆ। ਚਲੋ ਚਲੀਏ ਹੁਣ।
ਉਹ ਤੁਸੀਂ ਬੁਲਾ ਬਾਤ
ਐ, ਕੋਈ ਗੱਲ ਨਹੀਂ, ਆਇਆ ਮੈਂ ਇਹਨੂੰ ਹੈ, ਚਲਾ ਚਲੀਏ ਫਿਰ, ਮੈਂ ਆ ਕੇ ਦੁੱਧ ਲੈ ਕੇ ਆਉਣਾ ਹੈ। ਓਕੇ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਆ ਕੇ। ਹਾਂਜੀ, ਆਹ ਲਓ ਜੀ, ਦੁੱਧ ਵੀ ਲਿਆਤਾ ਤੁਹਾਨੂੰ ਹੈ, ਸਮਾਨ ਵੀ ਲਿਆਂਦਾ ਇਹਨੂੰ ਸਾਰਾ।
ਗਾਇਸ, ਸਮਾਨ ਵੀ ਆ ਗਿਆ।
ਉਸ ਤੋਂ ਬਾਅਦ ਮੈਂ ਦੁੱਧ ਵੀ ਲੈ ਆਇਆ ਜਾ ਕੇ।
ਹੋਰ ਬਸ ਹੁਣ ਲੱਗਾ ਹੈ ਲੱਗਣ ਤੜਕਾ।
ਤੇ ਲਓ ਜੀ, ਇੱਧਰ ਹੁਣ ਕਾਹਦੀ ਤਿਆਰੀ ਕਰਨ ਲੱਗੇ ਆ?
ਅੱਜ ਪਤਾ ਕੀ, ਅੱਜ ਆਲੂ ਉਬਾਲ ਕੇ ਨਾ, ਅੱਜ ਤਰੀ ਵਾਲੇ ਨਹੀਂ ਬਣਾਉਣੇ ਹੈਗੇ, ਟਮਾਟਰ ਨਹੀਂ ਇਹ ਚ ਪਾਣਾ ਹੈਗਾ।
ਹਾਂ, ਅੱਛਾ, ਆਲੂ ਉਬਾਲ ਕੇ ਸੁੱਕੇ ਸੁੱਕੇ।
ਆਲੂ ਉਬਾਲ ਕੇ ਨਾ ਏਦਾਂ ਸੁੱਕੇ ਸੁੱਕੇ ਬਣਾਉਣੇ ਆ।
ਚਲੋ,
ਤੁਸੀਂ ਕਿੱਦਾਂ ਖਾਓਗੇ? ਤਾਂ ਖਾਣ ਨਹੀਂ,
ਮੈਂ ਕੋਈ ਨਾ ਕੋਈ ਕੋਲਡ ਡਰਿੰਕ ਕੋਲਡ ਡਰਿੰਕ ਲੈਣੀ ਆਪਣੇ ਲਈ ਆ ਕੋਈ, ਮੈਂ ਦਹੀਂ ਦੂਹੀਂ ਨਹੀਂ ਨਾ ਖਾਣਾ ਫਿਰ।
ਕਿਉਂਕਿ ਤੁਹਾਡੇ ਕੋਲ ਖਾਧੇ ਨਹੀਂ ਜਾਣੇ ਹੈਗੇ। ਨਾਲੇ ਇਹਨਾਂ ਨੂੰ ਦੱਸਦੇ ਆ ਨਾ ਵੀ ਕਿੱਦਾਂ ਤੜਕਾ ਲਾਉਣਾ ਹੈ।
ਹਾਂ, ਚਲੋ ਤੁਸੀਂ ਬਣਾਈਓ ਬਲੌਗ, ਫਿਰ ਮੈਂ ਆਪਣੇ ਵਾਸਤੇ ਕੋਈ ਲੈ ਕੇ ਆਇਆ ਪੀਣ ਲਈ ਹੈ।
ਠੀਕ ਆ, ਮੀਂਹ ਪੈਂਦਾ ਆ?
ਓਕੇ, ਮੀਂਹ ਮਾੜਾ ਮਾੜਾ, ਚਲੋ ਕੋਈ ਗੱਲ ਨਹੀਂ, ਬਹੁਤ ਘੱਟ ਆ, ਮਾੜਾ ਮਾੜਾ ਆ।
ਹਾਏ ਮੀਂਹ ਵੀ ਲੱਗ, ਪਾਣੀ ਫੇਰ ਨਹੀਂ ਸਵੇਰੇ ਆਣਾ ਹੈ। ਪਾਣੀ ਮੈਂ ਕਿਹਾ ਅੱਜ ਵੀ ਨਹੀਂ ਆਇਆ, ਸਵੇਰੇ ਫੇਰ ਨਹੀਂ ਆਣਾ।
ਹਾਂ, ਸਵੇਰੇ ਫੇਰ ਨਹੀਂ ਹੋਣਾ।
ਭਰ ਲੈਂਦੇ ਇੱਕ ਟੱਬ, ਕੋਈ ਆਇਆ ਬਾਹਰ।
ਲਓ ਜੀ, ਬਾਹਰ ਕੋਈ ਆਇਆ। ਆ ਲਓ ਫੜੋ ਬਲੌਗ ਫੜੋ, ਬਾਅਦ ਬਣਾਓ ਬਾਅਦ ਚ ਤੁਸੀਂ ਹੈ। ਓਕੇ।
ਲਓ ਜੀ, ਤੇਲ ਵਾਲਾ ਤੇਲ ਤਾਂ ਥੋੜਾ ਖੁੱਲਾ ਹੀ ਪੈਣਾ ਇਹਦੇ ਵਿੱਚ।
ਠੀਕ ਹੈ।
ਉਦਾਂ ਤਾਂ ਕਈ ਤਾਂ ਜੀਰਾ ਵੀ ਨਹੀਂ, ਆਹ ਜੀਰਾ ਕਹਿ ਗਿਆ, ਕਈ ਤਾਂ ਪਿਆਜ਼ ਵੀ ਨਹੀਂ ਪਾਉਂਦੇ ਹੈਗੇ, ਤੇ ਮੈਂ ਪਿਆਜ਼ ਪਾ ਲਿਆ।
ਅਰੇ ਕੋਈ ਲੈਣਾ ਵਾ ਵਿੱਕੀ ਕੋ?
ਇੱਕ ਮਿੰਟ,
ਨਹੀਂ ਨਹੀਂ, ਵਿੱਕੀ ਕੋਈ ਲੈਣਾ ਕੁਛ ਹੋਰ?
ਕੁਛ ਲਿਆਣਾ ਆ ਚੱਪ।
ਹੈ ਤੂੰ ਚੁੱਪ ਕਰ।
ਕੀ ਮੰਗਦੀ ਆ?
ਚਿਪਸ। ਤੂੰ ਉੱਥੋਂ ਆਈ ਆ ਚੌਕਲੇਟਾਂ ਲੈ ਕੇ, ਤੂੰ ਲੈ ਲੈਂਦੀ ਜੋ ਲੈਣਾ ਸੀ ਆਪਣੇ ਵਾਸਤੇ।
ਚੱਲ ਲਿਆ ਦਿਓ ਫਿਰ ਇੱਕ ਚੀਜ਼।
ਕੋਈ ਨਹੀਂ, ਉਹ ਤਾਂ ਮੈਂ ਲਿਆਉਂਗਾ। ਤੁਹਾਨੂੰ ਚਾਹੀਦਾ ਕੁਛ ਉੱਥੋਂ?
ਨਹੀਂ, ਕੁਛ ਨਹੀਂ ਚਾਹੀਦਾ ਹੈਗਾ ਯਾਰ, ਲਿਆਉਣ ਵਾਲਾ ਤਾਂ ਕੁਛ ਵੀ ਨਹੀਂ ਹੈਗਾ।
ਚਲੋ
ਆ ਜਵੈਣ ਤੇ ਜੀਰਾ।
ਅੱਛਾ, ਮਿਕਸ ਕੀਤਾ ਆ।
ਤੇਲ ਇੱਕ ਵਾਰੀ ਹੋ ਜਵੇ ਗਰਮ ਚੰਗੀ ਤਰ੍ਹਾਂ। ਇਹ 'ਚ ਟਮਾਟਰ ਨਹੀਂ ਪਾਉਣਾ ਹੈਗਾ, ਟਮਾਟਰ ਫਿਰ ਪਾਣੀ ਜਿਹਾ ਛੱਡ ਦਿੰਦਾ ਆ। ਆਲੂ ਮੈਂ ਛਿੱਲ ਕੇ ਕੱਟ ਲਏ ਆ। ਉਦਾਂ ਤਾਂ ਕੱਲੇ ਬਿਨਾਂ ਇਹਨਾਂ ਪਿਆਜ਼ਾਂ ਤੋਂ ਹੀ ਬਣ ਜਾਂਦੇ, ਮੈਂ ਕਿਹਾ ਪਿਆਜ਼ ਪਾ ਲੈਂਦੇ ਥੋੜਾ ਜਿਹਾ ਨਾ, ਉਹ ਰੌਣਕ ਜਿਹੀ ਹੋ ਜਾਂਦੀ। ਹਰੀਆਂ ਮਿਰਚਾਂ ਲਿਆਉਣੀਆਂ ਕੱਢ ਕੇ, ਦੋ ਕੁ ਕੱਟ ਕੇ ਹਰੀਆਂ ਮਿਰਚਾਂ ਪਾ ਦੇਣੀਆਂ ਵਿੱਚ।
ਹੂੰ। ਮੈਂ ਲੈ ਕੇ ਦਵਾਂ?
ਮੂਲੀਆਂ ਲਿਆਂਦੀਆਂ ਸੀ, ਪਰੌਂਠੀਆਂ ਬਣਾਵਾਂਗੇ ਕੱਲ੍ਹ ਮੂਲੀਆਂ ਵਾਲੀਆਂ
ਆਹੋ, ਸਵੇਰੇ ਬ੍ਰੇਕਫਾਸਟ ਚ ਕਿ ਲੰਚ ਚ?
ਹੈ।
ਸਵੇਰੇ ਰੋਟੀ ਚ ਕਿ ਲੰਚ ਚ?
ਫਿਰ ਦੇਖਦੇ ਜੇ ਤਾਂ ਸਬਜ਼ੀ ਬਚੀ ਤਾਂ ਠੀਕ ਆ, ਜੇ ਨਾ ਸਬਜ਼ੀ ਬਚੀ ਤਾਂ ਫਿਰ ਫਿਰ ਦੇਖ ਲਾਂਗੇ।
ਠੀਕ।
ਆ ਢੱਕਣ ਧੋਤਾ ਹੈ ਨਾ?
ਹੂੰ। ਇਹ ਹਾਂਜੀ।
ਤਾਂ ਕਿੱਥੇ ਮਿਰਚਾਂ ਕੱਢ ਲੈਂਦੇ ਆ ਹਨਾ।
ਹੋਰ ਤੇਲ ਹੋ ਗਿਆ ਗਰਮ?
ਹਮ ਤਿੰਨ ਚਾਰ ਕੁ ਪਾ ਲੈਂਦੇ ਆ ਮਿਰਚਾਂ ਹਨਾ।
ਹੋਰ ਪਾ ਲਓ, ਕੱਟ ਕੇ ਪਾਣੀ ਆ ਕੇ ਸਬੂਤੀਆਂ।
ਉਹ ਫਿਰ ਸਹਾਨੇ ਕੱਟ ਕੇ ਨਹੀਂ ਪਾਣੀਆਂ, ਏਦੇ ਸਾਬਤੀਆਂ ਹੀ ਆ ਨਾ, ਚੀਰਾ ਦੇ ਕੇ ਸੁੱਟ ਲੈਣੀਆਂ, ਭੁੰਨ ਲੈਣੀਆਂ ਆ।
ਠੀਕ ਆ।
ਫਿਰ ਪਤਾ ਕੀ ਹੁੰਦਾ ਆ, ਜਦੋਂ ਪਹਿਲਾਂ ਭੁੰਨ ਲੈਣੀਆਂ ਆ ਹਨਾ, ਭੁੰਨ ਕੇ ਫਿਰ ਏਦੇ ਪਰ ਤੁਸੀਂ ਖਾ ਸਕਦੇ ਆ ਹਨਾ।
ਹੂੰ। ਜਾਂ ਇਹ ਜਿਹੜੇ ਉਹ ਸੁੱਕੇ ਆਲੂ ਬਣਾਉਂਦੇ ਨੇ ਜੀਰੇ ਵਾਲੇ, ਉੱਥੇ ਵੀ ਪਾਉਂਦੇ ਹੁੰਦੇ ਨਾ ਇਦਾਂ।
ਹਾਂ, ਇਹਨੇ ਤਾਂ ਸਬ- ਸਾਬਤੀ ਪਾ ਲੈਣੀ, ਕੱਟ ਕੇ ਨਹੀਂ ਪਾਉਣੀਆਂ ਹੈਗੀਆਂ, ਏਦੇ ਸਾਬਤੀਆਂ ਭੁੰਨ ਲੈਣੀਆਂ ਵਿੱਚ।
ਹੂੰ।
ਤੇਲ ਹੋ ਜਾਵੇ ਬਸ ਮਾੜਾ ਜਿਹਾ ਗਰਮ। ਆਲੂ ਨੂੰ ਵੀ ਸਵੇਰੇ ਪਾ ਦੇਵਾਂਗੇ, ਜੇ ਕਹੂਗੀ ਮੈਨੂੰ ਨਹੀਂ ਆਲੂ ਸਵਾਦ ਲੱਗੇ ਇਹਨੂੰ, ਫਿਰ ਇਹਨੂੰ ਮੂਲੀਆਂ ਮੂਲੀ ਵਾਲੀ ਜਾਂ ਦੋ ਪਰੌਂਠੀਆਂ ਪਾ ਦੇਣੀਆਂ ਨੇ ਸਕੂਲੇ। ਠੀਕ ਆ।
ਹੂੰ।
ਅੱਜ ਤਾਂ ਸਾਰੀ ਦਿਹਾੜੀ ਬਸ ਏਦਾਂ ਨਿਕਲ ਗਿਆ, ਅੱਜ ਕੋਈ ਕੰਮ ਨਹੀਂ ਹੋਇਆ। ਕੱਪੜੇ ਸੀਣ ਵਾਲੇ ਇੰਨੇ ਪਏ ਆ, ਆਲਸ ਹੀ ਪਿਆ ਪਿਆ ਆ, ਪਤਾ ਨਹੀਂ ਕੀ ਹੋਇਆ ਆ। ਹੁਣ ਇੱਕ ਵਾਰੀ ਹੈ ਨਾ, ਮਤਲਬ ਕਿ ਹਿੰਮਤ ਮਾਰ ਕੇ ਨਾ ਸਾਰਾ ਰਾ- ਗਾਹ ਕੱਢ ਦਈਏ ਕੱਪੜਿਆਂ ਦਾ।
ਹੋਰ ਕੀ।
ਤੇ ਫਿਰ ਏਦਾਂ ਨਾ ਵਿਆਹ ਆ ਕਿਸੇ ਕੁੜੀ ਦਾ ਤੇ ਉਹਦੇ ਸੂਟ ਆ ਆਏ ਹੋਏ ਸੀਣ ਵਾਲੇ।
ਹੂੰ।
ਪਹਿਲਾਂ ਮੈਂ ਕਿਹਾ ਸਾਰਿਆਂ ਦੇ ਕੰਮ ਨਿਬੇੜ ਕੇ ਬਾਅਦ ਚੋਂ ਅਸੀਂ ਸਟਾਰਟ ਕਰੀਏ ਹੈ।
ਸਰਾਧ ਸ਼ੁਰੂ ਹੋ ਗਏ? ਸਰਾਧ ਸ਼ੁਰੂ ਹੋ ਗਏ?
ਸ਼ਰਾਧ ਤੋਂ ਪਹਿਲਾਂ ਦਾ ਆਇਆ ਹੋਇਆ ਹੈ ਉਹਦਾ ਤਾਂ। ਉਹ ਸ਼ਰਾਧ ਮੰਮੀ ਨੂੰ ਪਤਾ ਹੈ ਕਦੋਂ ਸ਼ਰਾਧ, ਮੈਨੂੰ ਤਾਂ ਪਤਾ ਨਹੀਂ ਹੈ ਕਿ ਛੇ ਨੂੰ। ਅੱਜ ਕਿੰਨੀ ਆ?
ਅੱਠ।
ਅੱਠ ਵੀ ਛੇ ਨੂੰ ਸ਼ਾਇਦ ਸ਼ੁਰੂ ਹੋਇਆ, ਮੈਨੂੰ ਪਤਾ ਹੀ ਨਹੀਂ ਹੈਗਾ, ਮੰਮੀ ਨੂੰ ਪਤਾ ਆ।
ਹੋ ਗਿਆ। ਉਹਨਾਂ ਨੇ ਤਾਂ ਖਰੀਦ ਕੇ ਰੱਖੇ ਆ, ਤੁਸੀਂ ਸੀ ਸਕਦੇ ਆ ਨਾ।
ਉਹਨੇ ਪਹਿਲਾਂ ਦੇ ਖਰੀਦੇ ਹੋਏ, ਨਾਲ ਦੇ ਵੀ ਪਹਿਲਾਂ ਹੀ ਸੀ। ਲਓ ਜੀ, ਤੇਲ ਹੋ ਗਿਆ।
ਠੀਕ ਹੈ।
ਓਏ ਹੋਏ ਹੋਏ।
ਧਿਆਨ ਨਾਲ ਮਾਸੀ। ਓਏ।
ਨਾ ਭੈਣਾ,
ਓਏ।
ਬਾਪ ਰੇ, ਤੁਸੀਂ ਨਾ ਏਦਾਂ ਕਰਿਓ, ਛਿੱਟੇ ਬਹੁਤ ਪੈਂਦੇ ਆ। ਅੱਛਾ, ਹਲਕੀਆਂ ਜਿਹੀਆਂ ਹੋ ਜਾਣ। ਜੇ ਮੈਂ ਪਹਿਲਾਂ ਸਾਬਤੀਆਂ ਧੋਤੀਆਂ ਆ ਮੈਂ ਮਿਰਚਾਂ, ਫੇਰ ਵੀ ਇਹ ਭੁੜਕਦੀਆਂ ਆ ਏਦਾਂ।
ਹੂੰ।
ਹਲਕੀਆਂ ਹਲਕੀਆਂ ਹੋ ਜਾਣ ਹਨਾ।
ਹੂੰ।
ਜੇ ਟਮਾਟਰ ਪਾ ਦੋ, ਫਿਰ ਟਮਾਟਰ ਪਾਣੀ ਛੱਡ ਜਾਂਦੇ ਆ ਇਹਦੇ ਵਿੱਚ, ਫਿਰ ਗਿੱਲੇ ਗਿੱਲੇ ਜਿਹੇ ਆਲੂ ਹੋ ਜਾਂਦੇ, ਗਿੱਲੇ ਨਹੀਂ ਚਾਹੀਦੇ ਹੈਗੇ।
ਆਹੋ, ਨਹੀਂ, ਸੁੱਕੇ ਸੁੱਕੇ ਵਧੀਆ ਲੱਗਦੇ।
ਚਾਹੀਦੇ ਆਲੂ।
ਹੋ ਗਈਆਂ। ਵਾਓ।
ਠੀਕ ਆ ਜੀ, ਇਹ 'ਚ ਜਵੈਣ ਤੇ ਥੋੜ੍ਹਾ ਪਾ ਲਾਂਗੇ, ਥੋੜ੍ਹੀ ਜਿਹੀ ਤੜਕ ਗਈ ਆ, ਫਿਰ ਇਹ 'ਚ ਪਾਵਾਂਗੇ।
ਓਏ,
ਓਹੋ ਭਰਾਵਾ, ਨਾ ਨਾ ਨਾ, ਜਾਣ ਦੇ ਗੁੱਸੇ ਨੂੰ।
ਬਹੁਤ ਗੁੱਸਾ ਕਰਨ ਡਿਆ ਇਹ ਤਾਂ ਅੱਜ।
ਅੱਖਾਂ ਦੇ ਬਹੁਤ ਛਿੱਟੇ ਪੈਂਦੇ ਆ। ਹਾਏ, ਬਾਕੀ ਦੇਖਦੇ ਆ ਕਿੱਦਾਂ ਦੇ ਬਣਦੇ ਆ। ਕਈ ਤਾਂ ਅੰਬਚੂਰ ਪਾ ਲੈਂਦੇ, ਪਰ ਮੈਂ ਨਹੀਂ ਪਾਉਣਾ ਅੰਬਚੂਰ। ਬਾਕੀ
ਹੋਰ ਕੁਝ ਪਾਉਣਾ ਜੀ?
ਇਹਦੇ ਵਿੱਚ ਨਹੀਂ, ਬਸ ਆ ਮਾੜਾ ਜਿਹਾ ਹਲਕਾ ਜਿਹਾ ਪਿਆਜ਼ ਹੋ ਜਵੇ ਹਲਕਾ ਜਿਹਾ, ਫਿਰ ਇਹਦੇ ਵਿੱਚ ਬਸ ਆਲੂ ਪਾ ਦੇਣੇ ਆ।
ਹੂੰ। ਠੀਕ ਹੈ।
ਲੂਣ ਮਿਰਚ, ਮਿਰਚਾਂ ਤਾਂ ਪਾ ਦਿੱਤੀਆਂ ਆ, ਹਲਕੀ ਜਿਹੀ ਦੇਗੀ ਮਿਰਚ ਪਾ ਦਾਂਗੇ।
ਚਲੋ ਕਰ ਲਓ ਥੋੜਾ ਜਿਹਾ ਹਨਾ।
ਹਾਂ, ਥੋੜਾ ਜਿਹਾ ਹੋ ਜਾਵੇ। ਹੋ ਗਿਆ, ਵਿੱਚ ਪਾਉਂਦੇ ਆ। ਠੀਕ ਆ, ਨਮਕ, ਹਲਦੀ ਮਾੜੀ ਜਿਹੀ ਪਾਵਾਂਗੇ ਇਹਦੇ ਵਿੱਚ ਮਿਰਚ। ਲਓ ਜੀ, ਗੈਸ ਮਾੜਾ ਜਿਹਾ ਘੱਟ ਕੀਤਾ ਹੈ ਮੈਂ। ਇਹਦੇ ਵਿੱਚ ਪਾ ਲੈਂਦੇ ਆਲੂ। ਦੇਖ ਸਕਦੇ ਆ ਜੀ ਤੁਸੀਂ ਆਲੂ।
ਬਸ ਇਦਾਂ ਹੀ?
ਬਸ, ਹੋਰ ਇਹ 'ਚ ਮਾੜਾ ਜਿਹਾ ਪਾਉਣਾ ਗਰਮ ਮਸਾਲਾ, ਤੇ ਉਹਦਾ ਕੱਟੇ ਹੋਏ ਆ।
ਵਾਓ।
ਬਸ ਇਹਨੂੰ ਤੇਲ 'ਚ ਹੀ ਭੁੰਨ ਲੈਣਾ ਹੈ। ਮੈਂ ਬਹੁਤੇ ਜ਼ਿਆਦਾ ਨਾ ਬਰੀਕ ਪੀਸ ਨਹੀਂ ਸੀ ਕੀਤੇ ਹੈਗੇ। ਬਸ।
ਭਾਈਓ, ਉਹ ਦੱਸਣਾ ਕੁਛ।
ਬੋਲੋ।
ਰੋਜ਼ ਬਾਅਦ ਦਾ।
ਲਓ ਜੀ, ਹੁਣ ਨਾ
ਇਹ ਵਧੀਆ ਲੱਗਣ ਡੇ, ਸਵਾਦ ਲੱਗੂਗਾ ਮੈਨੂੰ ਲੱਗਦਾ।
ਹੂੰ।
ਥੋੜਾ ਜਿਹਾ ਪਾਣਾ ਇਹਦੇ ਵਿੱਚ।
ਕਿੰਨੇ ਵਧੀਆ ਲੱਗਣ ਡੇ,
ਹੈ,
ਆਹੋ।
ਵਧੀਆ ਲੱਗਣ ਡੇ।
ਵਧੀਆ ਲੱਗਣ ਡਿਆ ਖਾ ਕੇ ਬਾਕੀ ਪਤਾ ਲੱਗ।
ਸਵਾਦ ਆਊਗੀ ਪੱਕੀ ਗੱਲ।
ਬਸ ਹਲਕਾ ਜਿਹਾ ਲੱਗ ਜੂਵੇ ਇਹਨੂੰ ਸੇਕ, ਤੇ ਕਿਹੜਾ ਖੁਰਨੇ ਆ। ਠੀਕ ਆ, ਚਲੋ ਜੀ, ਮਾੜਾ ਜਿਹਾ ਲੱਗ ਜਾਵੇ ਇਹ 'ਚ, ਜਿੱਦਾਂ ਰਚ ਜਾਂਦਾ ਲੂਣ ਮਿਰਚ, ਫਿਰ ਢੱਕ ਦਿੰਨੇ ਆ।
ਹੋਰ।
ਚਲੋ ਜੀ, ਹਾਂ, ਹੁਣ ਦੱਸ ਪਲਕ।
ਇੱਧਰ ਆ ਗਈ ਹੈ ਜੀ ਸਬਜ਼ੀ ਸਾਡੀ। ਲਓ ਜੀ, ਕੀ ਬਾਤ ਹੈ।
ਨਾਲ ਮਿਰਚਾਂ ਦੇਖੋ, ਮਿਰਚਾਂ ਪਾਈਆਂ ਵਿੱਚ।
ਮਿਰਚ ਯਾਰ ਮੈਨੂੰ ਉਹ ਲਿਆ ਕੇ ਦੇਣੀ ਸੀਗੀ ਚਿੱਲੀ ਸੌਸ, ਥੋੜੀ ਜਿਹੀ ਉੱਪਰ ਪਾਉਣੀ ਸੀ ਮੈਂ ਇਹਦੇ ਚਿੱਲੀ ਸੌਸ ਪਾ ਕੇ।
ਜਿਹੜਾ ਦੇਖਦਾ ਲਓ,
ਉਹ ਜਿੱਦਾਂ ਦੀ ਮਰਜ਼ੀ ਹੋਵੇ ਪਰ ਚਿੱਲੀ ਸੌਸ ਉੱਤੇ ਪਾ ਕੇ ਖਾਣੀ ਇਹਦੇ।
ਨਾਲ ਇਹਦੇ ਵਿੱਚ ਮਿਰਚ ਵੀ ਹੈਗੀ ਆ।
ਹਾਂ ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ। ਰੋਟੀ ਪਾਣੀ ਖਾ ਲਈਏ, ਮਿਲਦੇ ਆ ਜੀ ਫਿਰ ਤੁਹਾਨੂੰ, ਕਰਦੇ ਆ ਬਲੌਗ ਦਾ ਆਪਾਂ ਐਂਡ। ਜੀ ਟਾਈਮ ਹੋ ਗਿਆ ਜੀ ਨੌ ਵੱਜ ਕੇ ਵੀਹ ਮਿੰਟ ਤੇ ਰੋਟੀ ਪਾਣੀ ਖਾ ਕੇ ਆਪਾਂ ਹੋ ਗਏ ਆ ਵਿਹਲੇ, ਤੇ ਕਰੋ ਜੀ ਬਲੌਗ the and.
ਕਿਉਂਕਿ ਘਰ ਗਈ ਆ ਬਹੁਤ। ਤੇ ਚਲੋ ਜੀ, ਹਾਂਜੀ, ਕਰਦੇ ਹਾਂ ਅੱਜ ਦੇ ਵਲੌਗ ਦਾ ਇੱਥੇ ਹੀ ਐਂਡ। ਅਸੀਂ ਅੱਜ ਬਹੁਤ ਘੁੰਮੇ ਫਿਰੇ, ਸਿਰ ਬਹੁਤ ਦੁਖਦਾ ਆ। ਰੋਟੀ ਪਾਣੀ ਖਾ ਲਿਆ, ਸਾਰਾ ਕੰਮ ਹੈ ਨਾ ਕਲੀਨ ਸਾਰਾ ਕਰ ਦਿੱਤਾ, ਵਿਹਲੇ ਹੋ ਗਏ ਆ।
ਹਾਂ, ਦਵਾਈ ਖਾਈਏ ਚੱਲ ਗਿਆ ਹੁਣ, ਗੋਲੀ ਗਾਲੀ ਖਾਓ।
ਹੁਣ ਬਸ ਚੱਲੀਏ ਆਪਣੇ ਰੂਮ 'ਚ। ਕੰਮ। ਚਲੋ ਜੀ, ਫਿਰ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਦਾ ਆ, ਕਮੈਂਟ ਜ਼ਰੂਰ ਕਰਿਆ ਕਰੋ ਵਧੀਆ ਜਿਹਾ।
ਚਲੋ
ਤੇ ਮਿਲਦੇ ਆ ਕੱਲ ਫਿਰ ਇੱਕ ਨਵੇਂ ਵਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.